ਪੰਦਰਾਂ ਅਗਸਤ ਦੇ ਮੱਦੇਨਜ਼ਰ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ ਸਪੈਸ਼ਲ ਚੈਕਿੰਗ। ਜਲਾਲਾਬਾਦ ਦੇ ਸ਼ਹੀਦ ਊਧਮ ਸਿੰਘ ਚੌਂਕ ਵਿੱਚ ਸਪੈਸ਼ਲ ਨਾਕਾਬੰਦੀ ਕਰ ਕੀਤੀ ਗਈ ਚੈਕਿੰਗ। ਇਸ ਮੌਕੇ ਫਾਜ਼ਿਲਕਾ ਦੇ ਐਸ ਐਸ ਪੀ ਗੁਰਮੀਤ ਸਿੰਘ ਵੱਲੋਂ ਜ਼ਿਲ੍ਹਾ ਫਾਜ਼ਿਲਕਾ ਦੇ ਵੱਖ-ਵੱਖ ਨਾਕਿਆਂ ਤੇ ਪਹੁੰਚ ਕੇ ਸਪੈਸ਼ਲ ਚੈਕਿੰਗ ਕੀਤੀ ਗਈ। ਉਹਨਾਂ ਨੇ ਦੱਸਿਆ ਕਿ ਇਹ ਚੈਕਿੰਗ ਪੰਦਰਾਂ ਅਗਸਤ ਦੇ ਮੱਦੇਨਜ਼ਰ ਕੀਤੀ ਜਾ ਰਹੀ ਹੈ। ਉਹਨਾਂ ਨੇ ਕਿਹਾ ਕਿ ਇਹ ਚੈਕਿੰਗ ਵੱਖ-ਵੱਖ ਥਾਵਾਂ ਤੇ ਨਾਕਾਬੰਦੀ ਕਰਕੇ ਕੀਤੀ ਜਾ ਰਹੀ ਹੈ। ਇਸ ਦੌਰਾਨ ਉਹਨਾਂ ਨੇ ਦੱਸਿਆ ਕਿ ਬਿਨਾਂ ਨੰਬਰੀ ਮੋਟਰਸਾਈਕਲ, ਕਾਰਾਂ ਦੀ ਪੁੱਛਗਿੱਛ ਕੀਤੀ ਜਾ ਰਹੀ ਹੈ ਤਾਂ ਕਿ ਮਾੜੇ ਅਨਸਰਾਂ ਨੂੰ ਨੱਥ ਪਾਈ ਜਾ ਸਕੇ।
ਜੀ ਸਰ, ਕਿਸ ਸਬੰਧ ਦੇ ਵਿੱਚ ਅੱਜ ਚੈਕਿੰਗ ਕੀਤੀ ਜਾ ਰਹੀ ਹੈ?
ਦੇਖੋ, ਸਾਡੇ ਵੱਲੋਂ ਲਗਾਤਾਰ ਹੀ ਆਜ਼ਾਦੀ ਦਿਵਸ ਦੇ ਸੰਬੰਧ ਵਿੱਚ ਅਸੀਂ ਕੰਟੀਨਿਊਸਲੀ ਜਿਹੜੀਆਂ ਆਪਾਂ ਹਾਈਵੇ ਤੇ ਦੇ ਨਾਕਾਬੰਦੀ ਕੀਤੀ ਹੋਈ ਆ, ਜਿਹੜੀਆਂ ਹੋਰ ਲਿੰਕ ਰੋਡ ਉੱਥੇ ਵੀ ਨਾਕਾਬੰਦੀ ਕਰਕੇ ਅਸੀਂ ਟ੍ਰੈਫਿਕ ਚੈਕਿੰਗ ਕਰ ਰਹੇ ਹਾਂ। ਇਹਦੇ ਵਿੱਚ ਜ਼ਿਆਦਾਤਰ ਅਸੀਂ ਜਿਹੜਾ ਬਿਨਾਂ ਨੰਬਰੀ ਵਹੀਕਲਸ ਨੇ, ਟ੍ਰਿਪਲ ਰਾਈਡਿੰਗ ਨੇ ਜਾਂ ਮਫਲਡ ਫੇਸ ਨੇ, ਉਹਨਾਂ ਵਿਅਕਤੀਆਂ ਨੂੰ ਅਸੀਂ ਸ਼ੱਕ ਪੈਣ ਤੇ ਜਿਹੜਾ ਉਹ ਚੈੱਕ ਕਰਦੇ ਹਾਂ। ਜੇ ਬਿਨਾਂ ਨੰਬਰੀ ਹੈ ਤੇ ਉਹ ਗੱਡੀ ਅਸੀਂ ਚਲਾਨ ਵੀ ਕਰਦੇ ਹਾਂ। ਜੇ ਬਿਨਾਂ ਬਿਨਾਂ ਨੰਬਰੀ, ਬਿਨਾਂ ਉਹਦੇ ਕੋਲ ਕਾਗਜ਼ ਪੱਤਰ ਨੇ, ਉਹ ਚਲਾਨ ਕਰਕੇ ਉਹਨਾਂ ਦਾ ਪੁੱਛਗਿੱਛ ਕਰੀਦੀ ਹੈ। ਸੋ ਇਹ ਸਾਡੇ ਵੱਲੋਂ ਜਿਹੜਾ ਚੈਕਿੰਗ ਦਾ ਜਿਹੜਾ ਅਭਿਆਨ ਹੈ, ਇਹ ਜਿਹੜਾ ਲਗਾਤਾਰ ਚੱਲ ਰਿਹਾ। ਇਹਦੇ ਨਾਲ ਜਿਹੜੇ ਮਾੜੇ ਅਨਸਰ ਹੈ, ਇਹਨਾਂ ਨੂੰ ਜਿਹੜੀ ਡਿਸਕਰੇਜਮੈਂਟ ਹੁੰਦੀ ਹੈ, ਇਹ ਡਿਸਕਰੇਜ ਹੋ ਜਾਂਦੇ, ਮਤਲਬ ਵੀ ਇਹਨਾਂ ਦੇ ਖਿਲਾਫ ਅਸੀਂ ਜਿਹੜਾ ਸਖਤ ਕਾਰਵਾਈ ਕਰਦੇ ਹਾਂ, ਜੇ ਕਿਤੇ ਇਹ ਸਾਨੂੰ ਮਤਲਬ ਟਰੇਸ ਹੋ ਜਾਣ ਵੀ ਵਾਕਿਆ ਹੀ ਇਹਨਾਂ ਦਾ ਡਾਊਟਫੁਲ ਲੱਗਦਾ। ਸੋ ਇਸ ਤਰ੍ਹਾਂ ਕਰਕੇ ਜਿਹੜਾ ਸਾਡਾ ਇੱਕ ਕੰਟੀਨਿਊਸਲੀ ਜਿਹੜਾ ਚੈਕਿੰਗ ਦਾ ਅਭਿਆਨ ਹੈ ਜਿਹੜਾ ਚੱਲ ਰਿਹਾ।
ਸਰ, ਪੰਦਰਾਂ ਅਗਸਤ ਨਜ਼ਦੀਕ ਆ ਰਹੀ ਹੈ, ਉਸ ਦੇ ਸੰਬੰਧ ਵਿੱਚ ਕਿਸ ਤਰ੍ਹਾਂ ਦੀ ਤਿਆਰੀ ਹੈ?
ਉਹ ਸਾਡੀਆਂ ਤਿਆਰੀਆਂ ਠੀਕ ਚੱਲੀ ਜਾਂਦਾ ਸਾਰਾ ਸਿਕਿਉਰਿਟੀ ਪੱਖੋਂ। ਸਾਡੇ ਹੁਣ ਸਾਰੇ ਫਾਜ਼ਿਲਕਾ ਦੇ ਵਿੱਚ ਹੀ ਜਿਹੜਾ ਚੈਕਿੰਗ ਵਗੈਰਾ ਲਗਾਤਾਰ ਜਿਹੜੀ ਚੱਲ ਰਹੀ ਹੈ।
ਸਰ, ਇਹ ਜੋ ਚੈਕਿੰਗ ਅਭਿਆਨ ਕਰ ਰਿਹਾ ਲਗਾਤਾਰ ਕਿੰਨੇ ਤੱਕ ਚੱਲੇਗਾ?
ਇਹ ਸਾਡਾ ਵੇਖੋ ਉਹਨਾਂ ਦੇ ਕੰਟੀਨਿਊਸ ਚੱਲਦੀ ਚੱਲ ਹੀ ਰਿਹਾ, ਲੇਕਿਨ ਸਪੈਸੀਫਿਕ ਸਾਡਾ ਸੋਲਾਂ ਸਤਾਰਾਂ ਤੱਕ ਇਹ ਜਿਹੜਾ ਚੱਲਦਾ ਰਹੇਗਾ ਜਿਹੜਾ।
ਸ਼ੱਕੀ ਥਾਵਾਂ ਦੀ ਚੈਕਿੰਗ ਕੀਤੀ ਜਾਏਗੀ ਸਰ?
ਹਾਂ, ਉੱਥੇ ਜਿੱਥੇ ਸਾਨੂੰ ਡਾਊਟ ਪੈਂਦਾ, ਉੱਥੇ ਜਾ ਕੇ ਚੈੱਕ ਕਰਦੇ ਆ।
ਸਰ, ਲੋਕ ਪੁੱਛ ਰਹੇ ਨੇ ਕਿ ਜਿਹੜਾ ਸ਼ਹੀਦ ਊਧਮ ਸਿੰਘ ਚੌਂਕ ਦੇ ਜੇ ਨਜ਼ਦੀਕ ਨੇ ਆਂਡਿਆਂ ਦੀ ਰੇਹੜੀ ਲੱਗਦੀਆਂ ਨੇ, ਜੂਏ ਦੇ ਅੱਡੇ ਹੈਗੇ ਆ, ਇਹ ਇਹਦੇ ਬਾਰੇ ਕੀ ਕਹੋਗੇ ਜੀ? ਆ ਲੋਕ ਵਿੱਚ ਪੁੱਛ ਰਹੇ ਨੇ ਜੀ, ਲਾਈਵ ਚੱਲ ਰਿਹਾ, ਲੋਕ ਪੁੱਛ ਰਹੇ ਨੇ ਕਿ ਇਸ ਆਪਣੇ ਸ਼ਹੀਦ ਊਧਮ ਸਿੰਘ ਚੌਂਕ ਦੇ ਆਂਡਿਆਂ ਦੀ ਰੇਹੜੀਆਂ ਨੇ ਜਿਹੜੀਆਂ ਕਿ ਆਪਣੇ ਜੂਏ ਦੇ ਅੱਡੇ ਚੱਲਦੇ ਪਏ ਨੇ, ਇਹਦੇ ਤੇ ਕੀ ਕਹੋਗੇ ਜੀ?
ਨਹੀਂ ਨਹੀਂ ਇਹਦੇ ਇਹਦੇ ਵਿੱਚ ਜੇ ਕੋਈ ਉਹ ਇਹਦੇ ਵਿੱਚ ਜੇ ਕੋਈ ਨਾ ਆਪਾਂ ਨੂੰ ਕੋਈ ਚੈਕਿੰਗ ਦੇ ਕੋਈ ਧਿਆਨ ਚ ਆਉਂਦੀ, ਆਪਾਂ ਕਾਰਵਾਈ ਵੀ ਕਰਦੇ ਆ। ਆਪਾਂ ਰੇਡ ਕਰਕੇ ਪਿੱਛੇ ਵੀ ਇੱਥੇ ਮੇਰੇ ਖਿਆਲ ਨਾਲ ਇੱਕ ਦੋ ਪਰਚੇ ਦਿੱਤੇ ਆ। ਸੋ ਇਸ ਕਰਕੇ ਜਿੱਥੇ ਵੀ ਕੋਈ ਇਲੀਗਲ ਐਕਟੀਵਿਟੀ ਧਿਆਨ ਚ ਆਉਂਦੀ, ਉੱਥੇ ਆਪਾਂ ਤੁਰੰਤ ਕਾਰਵਾਈ ਕਰਦੇ ਹਾਂ।